ਪੰਜਾਬ ਵਿੱਚ ਜਿੱਥੇ ਮੀਂਹ ਨੇ ਭਾਰੀ ਤਵਾਈ ਮਚਾਈ ਉੱਥੇ ਹੀ ਫਗਵਾੜਾ ਸ਼ਹਿਰ ਦੀਆਂ ਸੜਕਾਂ ਵੀ ਟੁੱਟ ਗਈਆਂ ਤੇ ਵੱਡੇ ਵੱਡੇ ਟੋਏ ਪੈ ਗਏ ਇਸ ਮੌਕੇ মিডিਆ ਨਾਲ ਗੱਲਬਾਤ ਸਾਂਝੀ ਕਰਦੇ ਆ ਰਾਗੀਰਾ ਨੇ ਦੱਸਿਆ ਕਿ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਇਸ ਸਮੱਸਿਆ ਵੱਲ ਖਾਸ ਧਿਆਨ ਦੇਵੇ ਨਹੀਂ ਤਾਂ ਬਾਣਾ ਦਾ ਵੱਡਾ ਨੁਕਸਾਨ ਹੋ ਸਕਦਾ ਹੈ ਭਾਜੀ ਅਸੀਂ ਜਦੋਂ ਵੀ ਇੱਥੇ ਜਾਈਦਾ ਨਾ ਮਤਲਬ ਕਿ ਇੱਥੇ ਸੜਕਾਂ ਟੁੱਟੀਆਂ ਮੈਨੂੰ ਹੁਣ ਵੀ ਸਾਨੂੰ ਉਹ ਦੇ ਲੋ ਅਸੀਂ ਇੱਧਰ ਆਏ ਆ ਗੱਡੀ ਵਾਲੇ ਨੇ ਇੰਨੀ ਜੋੜਨਾ ਮਤਲਬ ਕਿ ਇੱਥੇ ਆ ਕੇ ਬ੍ਰੇਕ ਮਾਰੀ ਉਹਦੀ ਗੱਡੀ ਦੇ ਥੱਲੇ ਵਾਲਾ ਪਾਸਾ ਭੰਨ ਗਿਆ ਸਾਰਾ ਮੋੜੇ ਗੱਡੀ ਟੁੱਟ ਗਈ ਮੋੜੇ ਪਾਪੜਾ ਹੁੰਦਾ ਉਹ ਵੀ ਟੁੱਟ ਗਿਆ ਮੇਰੀ ਐਕਟਵਾ ਦੇ ਥੱਲੇ ਵਾਲਾ ਪਾਸਾ ਟੁੱਟ ਹੋ ਗਿਆ ਕਿਦਾਂ ਵੀ ਇੰਨਾ ਗਦਾ ਖਰਾਬ ਹੈ ਨਾ ਇਹ ਸੜਕ ਕੀਤੀ ਪਈ ਆ ਨਾ ਜਾਨੀ ਆ ਰਹੀ ਹੈ ਭਾਈ ਇਹ ਕਟਕੜਵਾਹੀ ਦੇਖੀ ਜੰਨੇ ਆਹੀ ਦਾ ਕਟਵਾ ਸਾਨੂੰ 6-7 ਮਹੀਨੇ ਤੋਂ ਉੱਤੇ ਹੋ ਗਏ ਇਹ ਜਿਹੜਾ ਪਹਿਲਾਂ ਵੀ ਕਿਹਾ ਕਿਸੇ ਕੰਪਲੀਟ ਕੀਤੀ ਸੀਗੀ ਉਦੋਂ ਵੀ ਕਿਸੇ ਨੇ ਹੱਲ ਨਹੀਂ ਕੀਤਾ ਅਜੇ ਤੱਕ ਜਦੋਂ ਬਰਸਾਤਾਂ ਆਉਂਦੀ ਆਵਾ ਇਹ ਭਾਈ ਬਹੁਤ ਜ਼ਿਆਦਾ ਦਾਅਵੇ ਬੜੇ-ਬੜੇ ਕਰ ਰਹੀਆਂ ਆ ਵਾ ਭਾਜੀ ਕੋ크 ਅਜਾ ਜਿੰਦ ਇਹ ਕਹਿ ਰਿਹਾ ਵੀ ਸ਼ਹਿਰ ਦੇ ਵਿੱਚ ਬਿਲਕੁਲ ਵਧੀਆ ਟੀਕੇ ਦਾ ਬਕਾਬ ਚੱਲ ਰਿਹਾ ਨਹੀਂ ਭਾਜੀ ਕਿੱਥੇ ਚੱਲ ਰਿਹਾ ਦੇਖ ਲਓ ਤੁਸੀਂ ਆਪ ਦੇਖ ਲਓ ਹੁਣ ਆ ਪਾਣੀ ਦੇਖੋ ਇਹਦੇ ਵਿੱਚ ਵੀ ਟੋਆ ਆ ਜਿਹੜਾ ਸਾਨੂੰ ਵੀ ਨਹੀਂ ਦਿਖਣ ਡਿਆ ਹੁੰਦਾ ਕਈ ਵਾਰੀ ਇੱਕ ਤਾਂ ਸਾਡੀ ਐਕਟਿਵ ਵੱਜਦੀ ਆ ਗੱਡੀ ਵੱਜਦੀ ਆ ਹੁਣ ਕਈ ਬੰਦਾ ਇਦਾਂ ਹੁੰਦੀ ਜਾ ਰਹੇ ਲੇਡੀਜ਼ ਜਾ ਰਹੇ ਆ ਕਈ ਵਾਰ ਬੰਦਾ ਡਿੱਗ ਜਾਂਦਾ ਲਿੜੀ ਡਿੱਗ ਜਾਂਦੀ ਆ ਕੋਈ ਚੱਕਰ ਵੀ ਨਹੀਂ ਆਉਂਦਾ ਦੇਖਦਾ ਵੀ ਨਹੀਂ ਪ੍ਰਸ਼ਾਸਨ ਕੀ ਕਰਦੇ ਕੀ ਮੰਗ ਕਰਦੇ ਸਰਕਾਰ ਤੋਂ ਅਸੀਂ ਤੇ ਇਹੀ ਚਾਹੁੰਦੇ ਆ ਕਿ ਆ ਸਾਡੇ ਨੂੰ ਸਹੀ ਕੀਤੀ ਜਾਵੇ ਜਿੱਥੇ ਜਿੱਥੇ ਤੁਹਾਨੂੰ ਵਾ ਟੋਆ ਟੋਆ ਜਿਆਦਾ ਦਿਖੇ ਜਿੱਥੇ ਡਿੱਗਣ ਦਾ ਆ ਕੀ ਸਾਰਾ ਰੋਜ ਇਸ ਪੁਲ ਤੋਂ ਲੰਗੀਦਾ ਆ ਅੰਨਾ ਪ੍ਰਸ਼ਾਸਨ ਫਗਵਾੜੇ ਦਾ ਆ ਰੋਜ ਸਾਰੇ ਅਫਸਰ ਇੱਥੋਂ ਲੰਗਦੇ ਆ ਸਾਰੇ ਐਮਸੀ ਜਿਹਦੇ ਕੌਂਸਲਰ ਨੇ ਮੇਅਰ ਸਭ ਲੰਗਦੇ ਇੱਥੋਂ ਸਭ ਨੇ ਕਿਸੇ ਦੇਖਦਾਂ ਨਹੀਂ ਸਰਕਦਾ ਕੀ ਹਾਲਾ ਕੀ ਨਹੀਂ ਹੈਗਾ ਔਰ ਲੋਕ ਡਿੱਗਦੇ ਆ ਰੋਜ ਤੇ ਐਕਸੀਡੈਂਟ ਵੀ ਹੁੰਦੇ ਆ ਮੈਂ ਕਹਿੰਦਾ ਜੀ ਬੇੜਾ ਗਰਗਤ ਆ ਤੁਹਾਡੇ ਸਾਹਮਣੇ ਐਡੇ ਐਡੇ ਖੱਡੇ ਪਏ ਆ ਬੱਚੇ ਡਿੱਗਦੇ ਆ ਸਕੂਲ ਦੇ ਸਭ ਡਿੱਗਦੇ ਆ ਕਾ ਸਾਹਮਣੇ ਵਿਕਾਸ ਦਿਸਦਾ ਪਿਆ ਜੀ ਆ ਸਾਹਮਣੇ ਦਿਸਦਾ ਪਿਆ ਆ ਜਿੰਨਾ ਇਸ ਸਾਲ ਮੀਂਹ ਦਾ ਪਾਣੀ ਆਇਆ ਜ਼ਿੰਦਗੀ ਕਦੀ ਆਣੀ ਕਿ ਸਵਾਈ ਦਿਓ ਜੀ ਅਤਕਾ ਕਾਗਜ਼ਾਂ ਸਭ ਕੁ ਹੋਇਆ ਕੁਝ ਨਹੀਂ ਹੋਇਆ ਮੈਂ ਕਿਹਨਾਂ ਜਾਣੀ ਐ ਇਹਦੇ ਬਾਰੇ ਹਿਆਰਪੁਰ ਰੋਡ ਤੋਂ ਦਿੱਲੀ ਦਾ ਮੇਰਾ ਫਗਵਾੜੇ ਨੂੰ ਅਪ ਡਾਊਨ ਆਉਣਾ ਜਾਣਾ ਆ ਇਹਦਾ ਏਡਾ ਬੁਰਾ ਹਾਲਾਤ ਆ ਰੋਡ ਤੇ ਬڑے بڑے ਵੱਡੇ ਵੱਡੇ ਟੋਏ ਪਏ ਹੋਇਆ ਨੰਗਣਾ ਬੜਾ ਮਹਾਲ ਆ ਬਰਸਾਤਾਂ ਦੇ ਟਾਈਮ ਦੇ ਵਿੱਚ ਪਾਣੀ ਭਰ ਕੇ ਖੱਡਿਆਂ ਦਾ ਪਤਾ ਨਹੀਂ ਲੱਗਦਾ ਇੱਥੇ ਕਈ ਵਾਰੀ ਨੁਕਸਾਨ ਹੁੰਦਾ ਹੈ ਗੱਡੀਆਂ ਦਾ ਨੁਕਸਾਨ ਵੀ ਹੁੰਦਾ ਹੈ ਕਈ ਵਾਰੀ ਰਾਹਗੀਰਾਂ ਦੇ ਸੱਚਾ ਪੇਟਾ ਵੀ ਲੱਗਦੀਆਂ ਨਾਲ ਕਹਾਂ ਵਿੱਚ ਸਰਕਾਰਾਂ ਦੇ ਬੜੇ-ਬੜੇ ਦਾਅਵੇ ਕਰ ਰਹੀਆਂ ਆ ਕਿ ਅਸੀਂ ਮਤਲਬ ਕਿ ਬੜਾ ਵਿਕਾਸ ਦਾ ਮੁੱਦੇ ਨੂੰ ਲੈ ਕੇ ਕੀ ਕਹਣਾ ਜਾਨੇ ਸਰਕਾਰ ਦੇਖੋ ਜੇ ਗੱਲਾਂ ਦਾ ਖੜਾ ਕਰਨ ਵਾਲੀ ਸਰਕਾਰ ਆ ਇਹਨਾਂ ਨੇ ਗੱਲਾਂ ਤੋਂ ਸવાય ਕਿਸੇ ਨੂੰ ਕੁਝ ਨਹੀਂ ਦਿੱਤਾ ਅਜੇ ਤੱਕ ਜਿੰਨੀਆਂ ਵੀ ਸਰਕਾਰਾਂ ਗੱਲਾਂ ਬਾਤਾਂ ਕਰਦੀਆਂ ਆ ਹਰ ਵਰਗ ਦੁਖੀ ਐ ਇਸ ਚੀਜ਼ ਤੋਂ ਸਰਕਾਰਾਂ ਦਾ ਸੜਕਾਂ ਵੱਲ ਕਿਸੇ ਹੋਰ ਕੰਮ ਡਟੇ ਵੱਡੇ-ਵੱਡੇ ਹੜ ਆਏ ਹੋਇਆ ਲੋਕ ਘਰਾਂ ਤੋਂ ਬੇਕਾਰ ਹੋਏ ਪਏ ਨੇ ਸਰਕਾਰਾਂ ਦਾ ਕੋਈ ਧਿਆਨ ਨਹੀਂ ਆ ਸਰਕਾਰਾਂ ਗੱਲਾਂ ਤੋਂ ਸਵਾਇ ਕੁਝ ਨਹੀਂ ਕਰਦੀਆਂ। ਮਾਮਲਾ ਇਹ ਸੜੀ ਇੱਥੇ ਨਾ ਆਪਣਾ ਜਿਹੜਾ ਹੁਸ਼ਿਆਰਪੁਰ ਵਾਲਾ ਰੋਡ ਹੈ ਇਸ ਰੋਡ 'ਚ ਨਾ ਬੜੇ ਖੱਡੇ ਹੋ ਗਏ ਆ। ਆਪਾਂ ਇੱਕ ਦਿਨ ਪਹਿਲੇ ਇੱਥੋਂ ਲੰਘਦੇ ਸੀਗੇ ਸਾਡਾ ਟਾਇਰ ਗੱਡੀ 'ਚ ਇੱਥੇ ਲੱਗਿਆ ਤੇ ਟਾਇਰ ਵੀ ਸਾਡਾ ਫਟ ਹੋ ਗਿਆ ਸੀਗਾ। ਉਸ ਤੋਂ ਪਹਿਲਾਂ ਵੀ ਆਪਾਂ ਕਈ ਵਾਰੀ ਇੱਥੇ ਦੇਖਿਆ ਆ ਇੱਕ ਟਰੱਕ ਦਾ ਵਿਚਾਰੇ ਦਾ ਕੱਲ ਟਾਇਰ ਫਟਾ ਹੋ ਕੇ ਖੜਾ ਰਿਹਾ ਸੀਗਾ ਤੇ ਇੱਥੇ ਪਾਣੀ ਵੀ ਬੜਾ ਰੁਕਦਾ ਆ ਤੇ ਖੱਡੇ ਬਹੁਤ ਜ਼ਿਆਦਾ ਖਰਾਬ ਹੋਏ ਹੋਏ ਆ। ਤੇ ਬਾਰਿਸ਼ ਕਰਕੇ ਮੈਂ ਅਪੀਲ ਕਰਦਾ ਜਿੱਦਾਂ ਪ੍ਰਸ਼ਾਸਨ ਨੂੰ ਕਿ ਜਿਹੜੇ ਰੋਡ ਵਾਲੇ ਬਣਾਉਣ ਵਾਲੇ ਹੈਗੇ ਉਹਨਾਂ ਨੂੰ ਵੀ ਇਹ ਰੋ